ਜੋਤਸ਼ੀ ਐਮੀ ਟ੍ਰਿਪ ਨੇ ਭਵਿੱਖਬਾਣੀ ਕੀਤੀ ਹੈ ਕਿ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਅਤੇ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ donald trump ਅਮਰੀਕਾ ਦੇ ਅਗਲੇ ਰਾਸ਼ਟਰਪਤੀ ਬਣਨਗੇ। ਇਹ ਗੱਲ ਉਹਨਾਂ ਇੱਕ ਸਮਾਚਾਰ ਏਜੰਸੀ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਕਹੀ। ਉਸਨੇ ਸਹੀ ਭਵਿੱਖਬਾਣੀ ਕੀਤੀ ਸੀ ਕਿ ਕਿਸ ਤਰੀਕ ਨੂੰ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਰਾਸ਼ਟਰਪਤੀ ਦੀ ਦੌੜ ਤੋਂ ਆਪਣਾ ਨਾਂ ਵਾਪਸ ਲੈਣਗੇ। ਉਹਨਾਂ ਕਿਹਾ ਕਿ ਹੁਣ ਕਮਲਾ ਹੈਰਿਸ ਦੀ ਦੌੜ ਵਿੱਚ trump ਲਈ ਕੋਈ ਵਾਕ ਓਵਰ ਨਹੀਂ ਹੋਵੇਗਾ, ਪਰ ਫਿਰ ਵੀ ਉਹ ਰਾਸ਼ਟਰਪਤੀ ਬਣ ਜਾਣਗੇ। ਜਿੱਥੋਂ ਤੱਕ ਬਾਈਡਨ ਦਾ ਸੰਬੰਧ ਹੈ, ਉਸਨੇ ਕਿਹਾ ਕਿ ਉਹ ਅਹੁਦਾ ਛੱਡਣ ਦੀਆਂ ਵੱਧਦੀਆਂ ਮੰਗਾਂ ਵਿਚਕਾਰ ਆਪਣਾ ਕਾਰਜਕਾਲ ਪੂਰਾ ਕਰਨਗੇ। ਐਮੀ ਟ੍ਰਿਪ ਨੇ ਕਿਹਾ, ਮੈਨੂੰ ਪਤਾ ਸੀ ਕਿ ਜਦੋਂ ਜੋ ਬਾਈਡਨ ਅਹੁਦਾ ਛੱਡਣਗੇ ਤਾਂ ਪੂਰਨਮਾਸੀ ਫੁੱਲ ਮੂਨ ਹੋਵੇਗੀ। ਮੈਂ ਕਮਲਾ ਦੇ ਚਾਰਟ ਨੂੰ ਹੁਣ ਹੋਰ ਡੂੰਘਾਈ ਵਿੱਚ ਦੇਖਿਆ ਕਿ ਉਹ ਨਾਮਜ਼ਦ ਹੈ ਅਤੇ ਉਸ ਦੇ ਚਾਰਟ ਵਿੱਚ ਇੱਕ ਸੱਚਮੁੱਚ ਸ਼ਾਨਦਾਰ ਬਦਲਾਅ ਹੈ, ਜੋ ਕਿ ਬਾਈਡਨ ਨਾਲੋਂ ਬਹੁਤ ਵਧੀਆ ਹੈ। ਮੈਂ ਇਹ ਵੀ ਟਵੀਟ ਕੀਤਾ ਕਿ ਜੇਕਰ ਮੈਂ ਡੈਮੋਕ੍ਰੈਟਿਕ ਪਾਰਟੀ 'ਚ ਹੁੰਦੀ ਤਾਂ ਮੈਂ ਉਸ ਨੂੰ ਸਭ ਤੋਂ ਅੱਗੇ ਰੱਖਾਂਗੀ, ਕਿਉਂਕਿ ਉਹਨਾਂ ਦਾ ਟ੍ਰਾਂਜ਼ਿਟ ਕਾਫੀ ਬਿਹਤਰ ਹੈ। ਹਾਲਾਂਕਿ ਮੈਨੂੰ ਲੱਗਦਾ ਹੈ ਕਿ trump ਉਸ ਨੂੰ ਪਿੱਛੇ ਛੱਡ ਦੇਵੇਗਾ। ਉਸਨੇ ਇਹ ਵੀ ਭਵਿੱਖਬਾਣੀ ਕੀਤੀ ਹੈ ਕਿ ਇਸ ਸਾਲ ਚੋਣਾਂ ਤੋਂ ਪਹਿਲਾਂ ਜਾਂ 2025 ਦੇ ਪਹਿਲੇ ਅੱਧ ਵਿੱਚ ਅਗਸਤ ਸਤੰਬਰ ਦੇ ਆਸ-ਪਾਸ ਅਮਰੀਕਾ ਵਿੱਚ ਹਿੰਸਾ ਜਾਂ ਅੱਤਵਾਦੀ ਹਮਲੇ ਹੋ ਸਕਦੇ ਨੇ। ਐਮੀ ਨੇ ਕਿਹਾ, ਮੈਨੂੰ ਇਹ ਉਦੋਂ ਪਤਾ ਲੱਗਾ ਜਦੋਂ ਮੈਂ ਅਮਰੀਕਾ ਦਾ ਬਰਥ ਚਾਰਟ ਦੇਖ ਰਹੀ ਸੀ। ਦੇਸ਼ਾਂ ਦਾ ਵੀ ਬਰਥ ਚਾਰਟ ਹੁੰਦਾ। ਬਰਥ ਚਾਰਟ ਵਿੱਚ ਮੈਂ ਕੁਝ ਅਜਿਹੀਆਂ ਚੀਜ਼ਾਂ ਦੇਖੀਆਂ ਜੋ ਹਿੰਸਾ ਜਾਂ ਅਰਾਜਕਤਾ ਵੱਲ ਇਸ਼ਾਰਾ ਕਰ ਰਹੀਆਂ ਸਨ, ਜੋ ਆਮ ਜਨਤਾ ਨੂੰ ਪ੍ਰਭਾਵਿਤ ਕਰਨਗੀਆਂ। ਮੈਂ ਇੱਕ ਚੱਕਰ ਵੀ ਦੇਖ ਰਹੀ ਸੀ ਜੋ 9/11 ਨਾਲ ਸੰਬੰਧਿਤ ਹੈ। ਇਹ ਸਿਲਸਿਲਾ 2025 ਤੱਕ ਜਾਰੀ ਰਹੇਗਾ, ਇਸ ਲਈ ਇਸ ਨੇ ਮੈਨੂੰ ਇੱਕ ਤਰ੍ਹਾਂ ਨਾਲ ਚਿੰਤਿਤ ਕੀਤਾ। ਉਹਨਾਂ ਅੱਗੇ ਕਿਹਾ, ਮੈਨੂੰ ਲੱਗਦਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਟਕਰਾਅ ਨਾਲ ਸਿਆਸੀ ਅਸ਼ਾਂਤੀ ਆਵੇਗੀ। ਮੈਨੂੰ ਨਹੀਂ ਪਤਾ ਕਿ ਅੰਦਰੂਨੀ ਜਾਂ ਬਾਹਰੀ ਟਕਰਾਅ ਹੋਵੇਗਾ, ਪਰ ਹਾਂ, ਮੈਂ ਚੋਣਾਂ ਤੋਂ ਪਹਿਲਾਂ ਕੁਝ ਟਕਰਾਅ ਅਤੇ ਤਣਾਅ ਦੇਖਦਾ। ਚੋਣਾਂ ਦੌਰਾਨ ਧਾਂਦਲੀ ਦੇ ਮੁੱਦੇ ਤੇ ਐਮੀ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਅਜਿਹਾ ਕੁਝ ਹੋ ਸਕਦਾ, ਪਰ ਇਸ ਤੱਥ ਵੱਲ ਇਸ਼ਾਰਾ ਕੀਤਾ ਕਿ ਪ੍ਰਕਿਰਿਆ ਤੇ ਸਵਾਲ ਉਠਾਉਣ ਨਾਲ ਹਿੰਸਾ ਹੋ ਸਕਦੀ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਡੈਮੋਕ੍ਰੈਟਿਕ ਉਮੀਦਵਾਰ ਕਮਲਾ ਹੈਰਿਸ ਦੀ ਥਾਂ ਮਿਸ਼ੇਲ ਓਬਾਮਾ ਹੁੰਦੀ ਤਾਂ trump ਨੂੰ ਵੱਡਾ ਨੁਕਸਾਨ ਝੱਲਣਾ ਪੈਂਦਾ, ਜਿਸ ਦਾ ਮਤਲਬ ਹੈ ਕਿ ਉਹ ਵੱਡੇ ਫਰਕ ਨਾਲ ਜਿੱਤ ਜਾਂਦੇ। ਉਹਨਾਂ ਕਿਹਾ, ਦੇਸ਼ ਸੱਚਮੁੱਚ ਇੱਕ ਮਹਿਲਾ ਰਾਸ਼ਟਰਪਤੀ ਲਈ ਤਿਆਰ ਹੈ। ਉਸਨੇ ਇਹ ਵੀ ਭਵਿੱਖਬਾਣੀ ਕੀਤੀ ਹੈ ਕਿ ਗਾਇਕ ਪ੍ਰਭਾਵਸ਼ਾਲੀ ਟੇਲਰ ਸਵਿਫਟ ਕਮਲਾ ਹੈਰਿਸ ਦਾ ਸਮਰਥਨ ਕਰੇਗੀ। ਐਮੀ ਟ੍ਰਿਪ ਦੀ ਵੈਬਸਾਈਟ ਅਨੁਸਾਰ ਉਹ ਇੱਕ ਪੇਸ਼ੇਵਰ ਜੋਤਸ਼ੀ ਅਤੇ ਲਾਇਸੈਂਸਸ਼ੁਦਾ ਥੈਰੇਪਿਸਟ ਹੈ। UNC chapel ਹਿੱਲ ਤੋਂ ਮਨੋਵਿਗਿਆਨ ਵਿੱਚ ਪਿਛੋਕੜ ਅਤੇ NYU ਤੋਂ ਸਮਾਜਿਕ ਕਾਰਜ ਵਿੱਚ ਮਾਸਟਰ ਡਿਗਰੀ ਦੇ ਨਾਲ ਜੋਤਸ਼ੀ ਵਿਗਿਆਨ ਸ਼ੁਰੂ ਵਿੱਚ ਉਸਦੇ ਕਰੀਅਰ ਦਾ ਹਿੱਸਾ ਨਹੀਂ ਸੀ। ਇਸ ਵੱਲ ਉਸਦਾ ਝੁਕਾਅ ਅਚਾਨਕ ਪੈਦਾ ਹੋ ਗਿਆ। ਉਸਨੇ ਦੱਸਿਆ, ਇਹ ਸੱਚਮੁੱਚ ਅਚਾਨਕ ਹੋਇਆ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਜੋਤਸ਼ੀ ਬਣਾਂਗੀ। ਮੈਂ ਕਾਲਜ ਗਈ ਅਤੇ ਮਨੋਵਿਗਿਆਨ ਵਿੱਚ ਗ੍ਰੈਜੂਏਸ਼ਨ ਕੀਤੀ, ਫਿਰ ਮੈਂ ਸੋਸ਼ਲ ਵਰਕ ਵਿੱਚ ਮਾਸਟਰਸ ਕੀਤੀ। ਇਸੇ ਲਈ ਮੈਂ ਹਮੇਸ਼ਾ ਮਨੁੱਖੀ ਵਿਹਾਰ ਵਿੱਚ ਦਿਲਚਸਪੀ ਰੱਖਦੀ ਰਹੀ ਹਾਂ ਅਤੇ ਇੱਕ ਦਿਨ ਮੈਂ ਜੋਤਸ਼ੀ ਵਿੱਚ ਡਿਗਰੀ ਲੈਣ ਬਾਰੇ ਸੋਚ ਰਹੀ ਸੀ ਅਤੇ ਫਿਰ ਮੈਂ ਫੈਸਲਾ ਕੀਤਾ ਕਿ ਮੈਂ ਜੋਤਿਸ਼ ਵਿੱਚ ਡਿਗਰੀ ਲਵਾਂਗੀ। ਉਹ ਪੇਸ਼ੇਵਰ ਸੰਸਥਾਵਾਂ ਜਿਵੇਂ ਕਿ National Council for Geocosmic Research, NCGR ਅਤੇ American Federation of Astrologer AFA ਵਿੱਚ ਸਰਗਰਮੀ ਨਾਲ ਸ਼ਾਮਿਲ ਹੈ। 40 ਸਾਲਾ ਐਮੀ ਟ੍ਰਿਪ ਦਾ ਸਹੀ ਭਵਿੱਖਬਾਣੀਆਂ ਦਾ ਰਿਕਾਰਡ ਹੈ। ਦੱਸ ਦਈਏ, ਅਮਰੀਕੀ ਚੋਣਾਂ 'ਚ ਜਿੱਥੇ ਕਮਲਾ ਹੈਰਿਸ ਅਤੇ donald trump ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ, ਉੱਥੇ ਹੀ trump ਅਹਿਮ ਸੂਬਿਆਂ 'ਚ ਪਿੱਛੇ ਚੱਲ ਰਹੇ ਨੇ ਅਤੇ ਕਮਲਾ ਹੈਰਿਸ ਅੱਗੇ ਚੱਲ ਰਹੀ ਹੈ। ਪੋਲ ਮੁਤਾਬਿਕ ਕਮਲਾ ਹੈਰਿਸ 49% ਦੇ ਨਾਲ ਅੱਗੇ ਹੈ, ਜਦਕਿ trump ਨੂੰ 45% ਦੀ ਰੇਟਿੰਗ ਮਿਲੀ ਹੈ। ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ ਅੱਜ ਰਾਤ ਸ਼ੁਰੂ ਹੋਵੇਗੀ, ਜਿੱਥੇ ਹੈਰਿਸ ਅਧਿਕਾਰਿਤ ਤੌਰ ਤੇ ਨਾਮਜ਼ਦਗੀ ਸਵੀਕਾਰ ਕਰਨਗੇ। ਇਸ ਦੌਰਾਨ trump ਲਗਾਤਾਰ ਵਿਵਾਦਿਤ ਬਿਆਨ ਦੇ ਰਹੇ ਨੇ। ਹੈਰਿਸ ਲਈ ਇਹ ਇੱਕ ਜਿੱਤ ਪ੍ਰਾਪਤੀ ਹੈ। ਅਮਰੀਕੀ ਚੋਣਾਂ ਵਿੱਚ ਕਮਲਾ ਹੈਰਿਸ ਦੀ ਸਥਿਤੀ ਮਜ਼ਬੂਤ ਹੁੰਦੀ ਜਾ ਰਹੀ ਹੈ। ਅਮਰੀਕੀ ਚੋਣਾਂ 'ਚ ਜਿਵੇਂ-ਜਿਵੇਂ VOTING ਦੇ ਦਿਨ ਨੇੜੇ ਆ ਰਹੇ ਨੇ, ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰ ਕਮਲਾ ਹੈਰਿਸ ਨੇ ਰਿਪਬਲਿਕਨ ਪਾਰਟੀ ਦੇ ਨੇਤਾ donald trump ਨੂੰ ਪਛਾੜ ਦਿੱਤਾ। ਤਾਜ਼ਾ ਸਰਵੇਖਣ ਮੁਤਾਬਿਕ ਕਮਲਾ ਹੈਰਿਸ 49% ਨਾਲ ਅੱਗੇ ਹੈ, ਜਦਕਿ trump ਨੂੰ 45% ਰੇਟਿੰਗ ਮਿਲੀ ਹੈ। ਕਮਲਾ ਹੈਰਿਸ ਕੋਲ 4 ਅੰਕਾਂ ਦੀ ਬੜ੍ਹਤ ਹੈ, ਪਰ ਇਹ ਅੱਗੇ ਲਈ ਮਹੱਤਵਪੂਰਨ ਸਾਬਿਤ ਹੋ ਸਕਦੀ ਹੈ। ਇਹ ਕਮਲਾ ਹੈਰਿਸ ਲਈ ਇੱਕ ਮਹੱਤਵਪੂਰਨ ਪ੍ਰਾਪਤੀ ਹੈ, ਕਿਉਂਕਿ ਅੱਜ ਰਾਤ ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ ਸ਼ੁਰੂ ਹੋ ਰਹੀ ਹੈ। ਹੈਰਿਸ ਅੱਜ ਅਧਿਕਾਰਿਤ ਨਾਮਜ਼ਦਗੀ ਵੀ ਸਵੀਕਾਰ ਕਰਨਗੇ। ਜਦੋਂ ਤੀਜੀ ਧਿਰ ਦੇ ਉਮੀਦਵਾਰਾਂ ਨੂੰ ਸ਼ਾਮਿਲ ਕੀਤਾ ਜਾਂਦਾ ਹੈ, ਤਾਂ ਕਮਲਾ ਹੈਰਿਸ ਨੂੰ 47% ਅਤੇ donald trump ਨੂੰ 44% ਪ੍ਰਾਪਤ ਹੁੰਦੇ ਨੇ।